ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਪੰਜਾਬ ਬਚਾਓ ਮੈਮ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਫੈਸਲਾ ਕੀਤਾ ਕਿ ਹਰ ਹਲਕੇ ਦੇ ਵਿੱਚ ਇਹ ਰੈਲੀ ਇੱਕ ਵੱਡੀ ਰੈਲੀ ਕੀਤੀ ਜਾਣੀ ਹੈ ਉਹਦੇ ਸਬੰਧ ਦੇ ਵਿੱਚ ਪੰਜਾਬ ਦੀ ਪਹਿਲੀ ਰੈਲੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਨੂੰ ਮਿਲੀ ਅਸੀਂ ਇਹਦੇ ਵਿੱਚ ਆਪਣਾ ਪੂਰਾ ਆਪਣੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ ਆ ਕੇ ਆਪਣੇ ਪ੍ਰਧਾਨ ਦੇ ਵਿਚਾਰ ਸੁਣੀਏ ਕਿ ਜੋ ਪੰਜਾਬ ਦੀ ਲੁੱਟ ਹੋ ਰਹੀ ਹੈ ਦੋਹਾਂ-ਦੋਹਾਂ ਹੱਥਾਂ ਦੇ ਨਾਲ ਦਿੱਲੀ ਵਾਲੇ ਲੁਟੇਰੇ ਲੁੱਟ ਰਹੇ ਨੇ ਜਾਂ ਉਸ ਤੋਂ ਪਹਿਲਾਂ ਜਿਹੜੀ ਸਰਕਾਰ ਰਹੀ ਉਹਨੇ ਲੁੱਟਿਆ ਉਹਦੇ ਸਬੰਧ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨਾ ਕਿ ਆਓ ਸਾਰੇ ਇਕੱਠੇ ਹੋਈਏ ਤੇ ਪੰਜਾਬ ਨੂੰ ਬਚਾਈਏ ਇਹਨਾਂ ਲੁਟੇਰਿਆਂ ਕੋਲੋਂ ਇਹਨਾਂ ਧਾੜੀਆਂ ਕੋਲੋਂ ਜੋ ਕਿ ਗੱਲਾਂ ਤੇ ਕਈ ਕੁਝ ਕਰਕੇ ਆਏ ਸਨ ਕਿ ਅਸੀਂ ਆਹ ਦਵਾਂਗੇ ਪੰਜਾਬ ਲਈ ਆਹ ਦਵਾਂਗੇ 20000 ਕਰੋੜ ਰੁਪਈਆ ਹਰੇ ਤੋਂ ਕਮਾਵਾਂਗੇ ਸਾਲ ਦਾ 30000 ਕਰੋੜ ਰੁਪਈਆ ਰਿਸ਼ਵਤ ਤੋਂ ਕਮਾਵਾਂਗੇ ਇਹ 50000 ਕਰੋੜ ਰੁਪਈਆ ਵੀ ਕਿੱਥੇ ਅਜੇ ਆ ਰਿਹਾ ਤੇ ਕਿੱਥੇ ਅਜੇ ਤਹਾਂ ਬਚਾਇਆ ਇਹਨਾਂ ਦੇ ਅਸੀਂ ਕਰਜ਼ਾ ਲਾ ਕੇ ਤੇ ਫਿਰ ਪੰਜਾਬ ਦੀ ਬਾਕੀ ਗੱਲ ਕਰਾਂਗੇ ਤੇ ਅੱਜ ਪੰਜਾਬ ਦੇ ਉੱਤੇ ਜਿਹੜੇ ਬੱਚੇ 2033 ਤੱਕ ਵੀ ਜਮਣੇ ਨੇ ਨਾ ਉਹਨਾਂ ਦੇ ਉੱਤੇ 1.5 ਲੱਖ ਰੁਪਏ ਦਾ ਕਰਜ਼ਾ ਜੇ ਐਵਰੇਜ ਲਾਈ ਜਾਏ। ਇਹ ਹਾਲਾਤ ਇੰਨਾ ਪੰਜਾਬ ਦੇ ਕਾ ਇਹਨਾਂ ਤੋਂ ਬਚਾਉਣ ਲਈ ਇੱਕ ਮਹਿਮਾ ਕੇ ਪੰਜਾਬ ਬਚਾਓ ਇਹਨਾਂ ਤਾੜੀਆਂ ਦੇ ਕੋਲੋਂ ਇਸ ਲਈ ਲਾਮਬੰਦ ਕਰਨ ਲਈ ਲੋਕਾਂ ਨੂੰ ਆ ਰਹੇ। ਕਿੰਨੇ ਕਿਲੋਮੀਟਰ ਪਹੁੰਚ ਰਹੇ ਸਮੁੱਚੀ ਕੋਰ ਕਮੇਟੀ ਤੇ ਸਾਰੀ ਲੀਡਰਸ਼ਿਪ ਪਹੁੰਚ ਰਹੀ ਹੈ ਕਿਉਂਕਿ ਪੰਜਾਬ ਦੀ ਪਹਿਲੀ ਰੈਲੀ ਹੈ ਤੇ ਇਹਦੇ ਵਿੱਚ ਸਾਰੇ ਸਾਡੇ ਜਿਹੜੇ ਆ ਕੌਮੀ ਗੋਰ ਕਮੇਟੀ ਦੇ ਮੈਂਬਰ ਤੇ ਸਮੁੱਚੀ ਵੱਡੀ ਲੀਡਰਸ਼ਿਪ ਸਾਰੀ ਪਹੁੰਚ ਰਹੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਸਰਦਾਰ ਵਿਕਰਮ ਸਿੰਘ ਜੀ ਮਜੀਠਾ ਜਨਰਲ ਸਖਤਰ ਸਾਹਿਬ ਚੀਮਾ ਸਾਹਿਬ ਗਾਬੜੀਆ ਸਾਹਿਬ ਮਲੂਕਾ ਸਾਹਿਬ ਸਾਰੀ ਮਤਲਬ ਜਿੰਨੀ ਹੈ ਗੋਰ ਕਮੇਟੀ ਉਹਨਾਂ ਨੇ ਕਰੀਬ 12 ਵਜੇ ਤੱਕ ਮੈਂ ਸੰਗਤ ਨੂੰ ਟਾਈਮ ਦਿੱਤਾ ਕਿ 11 ਵਜੇ ਤੱਕ ਆਪਾਂ ਪੰਡਾਲ ਭਰ ਲਈਏ ਅਮਰਸਰ ਉਹਨਾਂ ਨੇ ਕਹਿੰਦਾ ਸ਼ਾਮ ਨੂੰ ਆ ਜਾਣਾ ਉਹਨਾਂ ਨੂੰ ਫੋਨ ਕਰਨਾ ਨਾ ਨਾ ਨੇ ਜੋ ਟਾਈਮ ਦਿੱਤਾ ਕਿ 12 ਜਾਂ 12:30 ਤੱਕ ਉਹਨਾਂ ਪਹੁੰਚ ਜਾਣਾ ਉਹ ਰਾਤ ਆਜਾ ਨੂੰ ਅਮਰਸਰ ਪਹੁੰਚ ਜਾਣਾ ਤੇ ਸੰਗਤ ਮੈਂ ਅਪੀਲ ਕੀਤੀ ਹੈ ਕਿ 11 ਵਜੇ ਤੱਕ ਆਪਾਂ ਪੰਡਾਲ 'ਚ ਪਹੁੰਚ ਜਾਈਏ ਚਲੋ ਟ੍ਰੈਫਿਕ ਹੋਣ ਕਰਕੇ ਹੋ ਸਕਦਾ 11:30 ਤੱਕ ਸੰਗਤ ਆਵੇ ਤੇ 12:30 ਪ੍ਰਧਾਨ ਜੀ ਨੇ ਲੈਣਾ ਫਿਰ 2 2.5 ਘੰਟੇ ਕਰੀਬ ਲੋਕਾਂ ਦੇ ਨਾਲ ਉਹਨਾਂ ਵਿਚਾਰਾਂ ਕਰਨੀਆਂ ਨੇ ਗੱਲਾਂ ਬਾਤਾਂ ਸੁਣਨੀਆਂ ਲੋਕਾਂ ਦੇ ਵੀ ਸੁਣਨੀਆਂ ਤੇ ਲੋਕਾਂ ਨੂੰ ਜਿਹੜੇ ਸਾਡੇ ਪਾਰਟੀ ਦੇ ਸਰਕਲ ਪ੍ਰਧਾਨ ਨੇ ਜਿਹੜੇ ਹੁਣ ਨਵੇਂ ਬਣੇ ਨੇ ਜ਼ਿਲ੍ਹੇ ਦੀ ਜਥੇਬੰਦੀ ਜਿਹੜੇ ਮੈਂਬਰ ਪਏ ਨੇ ਜਾਂ ਸਾਡੇ ਹਲਕੇ ਦੇ ਐਸਸੀ ਬੀਸੀ ਵਿੰਗ ਦੇ ਜਿਹੜੇ ਇੰਚਾਰਜ ਨੇ ਸਾਰਿਆਂ ਨੂੰ